ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਫਿਰ ਤੋਂ ਇੱਕ ਵਾਰ Parwaz channel ਤੇ ਕਿਤਾਬ ਗੋਸ਼ਟੀ ਦੇ ਵਿੱਚ। ਤੇ ਅੱਜ ਅਸੀਂ ਜਿਹੜੀ ਕਿਤਾਬ ਦੀ ਗੱਲ ਕਰਾਂਗੇ ਉਹ ਹੈ ਜੀ ਬੰਦਾ ਕੇ ਨੌ ਤਰੀਕ, ਗੁਰਪ੍ਰੀਤ ਸਹਿਜੀ ਜੀ ਦੀ ਲਿਖੀ ਹੋਈ ਕਿਤਾਬ ਹੈ। ਹਾਲਾਂਕਿ ਇਹਨਾਂ ਦੀਆਂ ਬਹੁਤੀਆਂ ਕਿਤਾਬਾਂ ਮੈਂ ਨਹੀਂ ਪੜ੍ਹੀਆਂ, ਮਟਰ ਗਸ਼ਤੀ ਪੜ੍ਹੀ ਸੀ ਜਿਹੜੀ ਕਿ ਮੈਨੂੰ ਸੋ ਸੋ ਠੀਕ ਠੀਕ ਲੱਗੀ, ਜਾਂ ਹੋ ਸਕਦਾ ਮੈਨੂੰ ਸਮਝ ਨਾ ਆਈ ਹੋਵੇ, ਕਿਉਂਕਿ ਸਮ ਟਾਈਮ ਕੀ ਹੁੰਦਾ ਕਿ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਤੁਹਾਡੇ ਮਾਨਸਿਕ ਪੱਧਰ ਤੋਂ ਜ਼ਿਆਦਾ ਉੱਪਰ ਹੁੰਦੀਆਂ ਜਾਂ ਥੱਲੇ ਹੁੰਦੀਆਂ, ਤੁਹਾਨੂੰ ਸਮਝ ਨਹੀਂ ਆਉਂਦੀਆਂ। ਪਰ ਬੰਦਾ ਕੇ ਨੌ ਤਰੀਕ ਇੱਕ ਇਹੋ ਜਿਹੀ ਕਿਤਾਬ, ਇੱਕ ਇਹੋ ਜਿਹਾ ਨਾਵਲ ਸੀ ਜਿਹਨੇ ਮੈਨੂੰ ਚੁਰਾਸੀ ਦੇ ਦਰਦ ਨੂੰ ਜਿਹੜਾ ਉਹ ਬੜਾ ਨੇੜਿਓਂ ਹੋ ਕੇ ਮਹਿਸੂਸ ਹੋਣ ਦਾ ਮੌਕਾ ਦਿੱਤਾ ਹੈ। ਮਤਲਬ ਕਿ ਮੈਂ ਉਹਨੂੰ ਇੰਨਾ ਨੇੜਿਓਂ ਮਹਿਸੂਸ ਕੀਤਾ, ਕਿਉਂਕਿ ਚੁਰਾਸੀ ਬਾਰੇ ਜਦੋਂ ਵੀ ਕੋਈ ਗੱਲ ਕਰਦਾ ਸੀ, ਕੋਈ ਕਿਤਾਬ ਸੀ, ਕੋਈ ਫਿਲਮ ਸੀ ਜਾਂ ਕੁਛ ਵੀ ਸੀ, ਤਾਂ ਮੈਂ ਅਕਸਰ ਹੀ ਅਣਗੌਲਿਆ ਕਰ ਦਿੰਦੀ ਹੁੰਦੀ ਸੀ, ਕਿਉਂਕਿ ਕੋਈ ਵੀ ਇਨਸਾਨ, ਮੈਨੂੰ ਲੱਗਦਾ ਜੇ ਮੈਂ ਹੈ ਨਾ ਕਿਸੇ ਦਰਦ ਦੀ ਕਲਪਨਾ ਨਹੀਂ ਕਰ ਸਕਦੀ, ਮੈਨੂੰ ਲੱਗਦਾ ਹੁੰਦਾ ਕੋਈ ਵੀ ਨਹੀਂ ਕਰ ਸਕਦਾ। ਪਰ ਉਹ ਇੱਕ ਐਸਾ ਸੱਚਾ ਤੇ ਜਿਹੜਾ ਸਾਡੀ ਪਿੱਠ ਦੇ ਉੱਤੇ ਇੱਕ ਐਸੀ ਝਰੀਟ ਆ ਹਮੇਸ਼ਾ ਜਿਹੜੀ ਦੁਖਦੀ ਰਹਿਣੀ ਆ, ਹੈ ਨਾ, ਆਪਾਂ ਉਹਦੀ ਕਲਪਨਾ ਕਰ ਕਰਕੇ ਉਹਦੇ ਬਾਰੇ ਸੋਚ ਕੇ ਖੁਦ ਦੁਬਾਰਾ ਜਿਹੜਾ ਉਹ ਦੁਖੀ ਨਹੀਂ ਹੋਣਾ ਚਾਹੁੰਦੇ ਹੁੰਦੇ, ਮੈਨੂੰ ਲੱਗਦਾ ਹੁੰਦਾ ਆ। ਪਰ ਉਸ ਵਕਤ ਦੇ ਸਮੇਂ ਨੂੰ ਉਦੋਂ ਸਾਂਝ ਵੀ ਪਰ ਕਿੰਨੀ ਸੀਗੀ, ਸਾਰਾ ਕੁਛ ਜਿਹੜਾ ਉਹ ਅੱਜ ਨਾਲੋਂ ਕਿੰਨਾ ਸੋਹਣਾ ਸੀਗਾ, ਕਿੰਨਾ ਸਾਂਝਾਪਨ ਜਿਹਾ ਸੀਗੀ, ਰਿਸ਼ਤਿਆਂ ਦੇ ਵਿੱਚ ਮਿਠਾਸ ਕਿੰਨੀ ਸੀ, ਮਿਲਾਪੜਾਪਨ ਕਿੰਨਾ ਸੀਗਾ ਸਾਰਿਆਂ ਦੇ ਵਿੱਚ, ਹੈ ਨਾ, ਭੈਣਾਂ ਭਰਾਵਾਂ ਦੀ ਕਦਰ ਕੀਮਤ ਕੀ ਸੀਗੀ, ਉਹ ਇਸ ਕਿਤਾਬ ਰਾਹੀਂ ਆ। ਭਾਵੇਂ ਉਹ ਉਹ ਇਸ ਕਿਤਾਬ ਦੇ ਜਿਹੜੇ ਆ ਉਹ ਕਾਲਪਨਿਕ ਕਿਰਦਾਰ ਆ, ਪਾਤਰ ਆ ਜਾਂ ਜੋ ਵੀ ਆ, ਪਰ ਮੈਂ ਉਹਨਾਂ ਦੇ ਨਾਲ ਇੰਨਾ ਜ਼ਿਆਦਾ ਅਟੈਚ ਹੋ ਗਈ ਸੀ, ਖਾਸ ਕਰਕੇ ਰੱਬੀ ਦੇ ਨਾਲ, ਜੋ ਇਹਦਾ ਮੁੱਖ ਜਿਹੜਾ ਪਾਤਰ ਆ ਰੱਬੀ ਆ, ਉਹ ਸੱਚੀ ਰੱਬ ਵਰਗਾ ਹੀ ਆ। ਇੱਕ ਇੰਨਾ ਕੁ ਜ਼ਿਆਦਾ ਅਣਭੋਲ ਬੰਦਾ, ਮਤਲਬ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦੀ ਸ਼ਬਦਾਂ ਦੇ ਵਿੱਚ ਕਿ ਉਸ ਬੰਦੇ ਦੇ ਨਾਲ ਮੈਂ ਨਾ ਸੋਚਣ ਲੱਗ ਗਈ ਸੀ ਕਿ ਜੇ ਰੱਬੀ ਰੱਬੀ ਦੀ ਸੋਚ ਜਿਹਾ ਜਾਂ ਰੱਬੀ ਦੀ ਮਾਨਸਿਕਤਾ ਜਿਹਾ ਸੱਚੀ ਮੇਰੇ ਆਸੇ-ਪਾਸੇ ਕੋਈ ਬੰਦਾ ਮੈਨੂੰ ਮਿਲ ਗਿਆ ਨਾ, ਤਾਂ ਮੈਂ ਸਪੈਸ਼ਲੀ ਸਪੈਸ਼ਲੀ ਉਸ ਬੰਦੇ ਦੀ ਇੰਟਰਵਿਊ ਕਰਕੇ ਆਉਂਗੀ, ਕਿਉਂਕਿ ਮੈਨੂੰ ਮੈਂ ਇੰਨਾ ਅਟੈਚ ਹੋ ਗਈ ਉਸ ਕਿਰਦਾਰ ਦੇ ਨਾਲ। ਉਸ ਤੋਂ ਬਾਅਦ ਵਿੱਚ ਜਿਹੜਾ ਸਭ ਤੋਂ ਵਧੀਆ ਪਾਤਰ ਇਸ ਕਿਤਾਬ ਦਾ ਲੱਗਾ ਉਹ ਸੀਗਾ ਜੀ ਗ੍ਰੰਥੀ ਜਲੌਰ ਸਿੰਘ ਜੀ, ਜਿਨ੍ਹਾਂ ਨੂੰ ਮਤਲਬ ਕਿ ਕੁੱਤਿਆਂ ਨੂੰ ਮਾਰਨ ਤੱਕ ਦਾ ਜਿਹੜਾ ਅਫਸੋਸ ਸੀ, ਦਰਦ ਸੀ, ਇੱਕ ਪਾਪ ਲੱਗਣ ਲੱਗ ਗਿਆ, ਔਰ ਉਹਨਾਂ ਦੀ ਬਾਕੀ ਬਚੀ ਹੋਈ ਜ਼ਿੰਦਗੀ ਜਿਹੜੀ ਆ ਉਹਨਾਂ ਨੇ ਇੰਨੇ ਆਪਣੇ ਆਪ ਨੂੰ ਇੰਨੇ ਕੁ ਜ਼ਿਆਦਾ ਪਛਤਾਵੇ ਦੀ ਅੱਗ ਦੇ ਵਿੱਚ ਝੁਲਸਾ ਦਿੱਤਾ ਵੀ ਉਹ ਬੰਦਾ ਨਾ ਚਾਹੁੰਦਾ ਸੀ ਵੀ ਮੈਨੂੰ ਕੋਈ ਮਾਰ ਦੇਵੇ। ਆਪਣੇ ਆਪ ਮਰਨਾ ਜਾਂ ਆਤਮਘਾਤ ਕਰਨਾ ਉਹ ਇੱਕ ਕਮਜ਼ੋਰੀ, ਸਿੱਖ ਧਰਮ ਦੇ ਅਕੋਰਡਿੰਗ ਇੱਕ ਕਮਜ਼ੋਰੀ ਅਤੇ ਇੱਕ ਗੁਨਾਹ ਮੰਨਦਾ ਸੀ, ਅਤੇ ਉਹ ਚਾਹੁੰਦਾ ਸੀ ਕਿ ਮੈਨੂੰ ਕੋਈ ਮਾਰ ਦੇਵੇ। ਉਹ ਉਸ ਕਿਰਦਾਰ ਨੇ ਮੈਨੂੰ ਬਹੁਤ ਪ੍ਰਭਾਵਿਤ ਕੀਤਾ ਕਿ ਉਸੇ ਹੀ ਦੌਰ ਦੇ ਵਿੱਚ ਪੁਲਿਸ ਵਾਲੇ ਜਿਹੜੇ ਆ ਉਹ ਲੋਕਾਂ ਦੇ ਜਵਾਨ ਪੁੱਤ ਮਾਰ ਕੇ ਖੁਸ਼ੀਆਂ ਮਨਾਉਂਦੇ ਸੀ, ਆਪਣੇ ਮੋਢੇ 'ਤੇ ਸਟਾਰ ਜਿਹੜੇ ਸੀ ਲਵਾਉਂਦੇ ਸੀ, ਉਹਨਾਂ ਨੂੰ ਇੰਨਾ ਕੁ ਵੀ ਦੁੱਖ ਨਹੀਂ ਸੀ। ਅਤੇ ਇੱਕ ਉਹ ਇਨਸਾਨ ਜਿਹਨੂੰ ਕੁੱਤਿਆਂ ਨੂੰ ਮਾਰ ਕੇ ਵੀ ਇੰਨਾ ਅਫਸੋਸ ਸੀ ਵੀ ਯਾਰ ਮੈਂ ਹੀ ਕਿਉਂ ਨਹੀਂ ਮਰ ਗਿਆ। ਅਤੇ ਮੈਨੂੰ ਗੁਰਪ੍ਰੀਤ ਸਹਿਜੀ ਸਰ ਨਾਲ ਜਦੋਂ ਮੇਰੀ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਵੀ ਤੁਹਾਨੂੰ ਇਹ ਨਾਵਲ ਹੀ ਕਿਉਂ ਚੰਗਾ ਲੱਗਾ। ਅਤੇ ਮੈਨੂੰ ਲੱਗਦਾ ਕਿ ਚੰਗਾ ਇਨਸਾਨ ਬਣਨ ਦੇ ਲਈ ਜੇਕਰ ਤੁਹਾਨੂੰ ਕਿਸੇ ਕਿਤਾਬ ਦੇ ਵਿੱਚ ਚੰਗੇ ਪਾਤਰ ਲੱਭ ਜਾਂਦੇ ਆ, ਡਜ਼ੰਟ ਮੈਟਰ ਕਿ ਉਹਦੀ ਸਟੋਰੀ ਕੀ ਸੀ, ਡਜ਼ੰਟ ਮੈਟਰ ਕਿ ਉਹਦਾ ਥੀਮ ਕੀ ਸੀ ਜਾਂ ਕੀ ਹੋਣਾ ਚਾਹੀਦਾ ਆ। ਇਹ ਮਾਇਨੇ ਰੱਖਦਾ ਹੈ ਕਿ ਜਿਹੜੇ ਉਹਦੇ ਵਿਚਲੇ ਪਾਤਰ ਸੀ, ਚਾਹੇ ਕਾਲਪਨਿਕ ਹੀ ਸੀ, ਵਾਸਤਵ ਦੇ ਵਿੱਚ ਤੁਹਾਨੂੰ ਕੀ ਸਿਖਾ ਕੇ ਗਏ। ਤਾਂ ਮੈਨੂੰ ਲੱਗਦਾ ਕਿ ਰੱਬੀ ਮੈਨੂੰ ਜੋ ਸਿਖਾ ਕੇ ਗਿਆ ਅਤੇ ਜੋ ਜਲੌਰ ਸਿੰਘ ਮੈਨੂੰ ਸਿਖਾ ਕੇ ਗਿਆ, ਉਹ ਤਾਂ ਉਮਰ ਜਿਹੜਾ ਆ ਉਹ ਮੇਰੀ ਜ਼ਿੰਦਗੀ ਦਾ ਇੱਕ ਸਬਕ ਰਹਿਣਾ ਆ ਕਿ ਤੁਹਾਨੂੰ ਜੇਕਰ ਵਾਹਿਗੁਰੂ ਜੀ ਨੇ, ਪਰਮਾਤਮਾ ਨੇ ਤੁਹਾਨੂੰ ਇਹ ਮਨੁੱਖਾ ਜੀਵਨ ਦਿੱਤਾ ਆ ਤੇ ਉਹਨੂੰ ਤੁਸੀਂ ਆਪਣੇ ਮਤਲਬ ਇੰਨਾ ਜ਼ਿਆਦਾ ਅਧਿਆਤਮਿਕਤਾ ਅਤੇ ਕੀ ਕਹਿ ਸਕਦੀ ਮੈਂ ਉਹਨੂੰ, ਇੰਨੀ ਖੁਦਦਾਰੀ ਦੇ ਨਾਲ, ਇੰਨੀ ਨਿਮਰਤਾ ਦੇ ਨਾਲ, ਇੰਨੀ ਹਲੀਮੀ ਦੇ ਨਾਲ, ਦੂਜਿਆਂ ਪ੍ਰਤੀ ਵਫਾਦਾਰੀ, ਪਿਆਰ ਦੇ ਨਾਲ ਕਿੱਦਾਂ ਜਿਹੜਾ ਆ ਉਹਨੂੰ ਜੀਣਾ ਆ, ਮੇਰੇ ਲਈ ਉਹ ਬਹੁਤ ਜ਼ਿਆਦਾ ਵੱਡੀ ਗੱਲ ਆ। ਬਾਕੀ ਸੈਕਿੰਡ ਬੁੱਕ ਇਹਨਾਂ ਦੀ ਮੈਂ ਮੰਗਵਾਈ ਸੀਗੀ ਜੀ, ਰਾਣੀ ਖਾਂ ਦੇ ਜੀਜੇ, ਜਿਹੜਾ ਜਿਹਦੀ ਚਰਚਾ ਮੈਂ ਬਹੁਤ ਸੁਣੀ ਆ, ਬਹੁਤ ਪੜ੍ਹਿਆ ਆ, ਮੈਂ ਉਹ ਵੀ ਪੜ੍ਹੂੰਗੀ। ਪਰ ਜਿੰਨੀ ਮੈਨੂੰ ਬੰਦਾ ਕੇ ਨੌ ਤਰੀਕ ਵਧੀਆ ਲੱਗੀ ਆ, ਹੋ ਹੋਪ ਸੋ ਉਹ ਜ਼ਿਆਦਾ ਚੰਗੀ ਹੋਵੇ, ਪਰ ਇਹ ਮੈਨੂੰ ਜ਼ਿਆਦਾ ਵਧੀਆ ਲੱਗੀ, ਮੈਨੂੰ ਕੁਛ ਜ਼ਿਆਦਾ ਹੀ ਵਧੀਆ ਲੱਗੀ, ਤਾਂ ਕਰਕੇ ਮੈਂ ਇਹਦਾ ਜਿਹੜਾ ਔਰਲ ਰਿਵਿਊ ਵੀ ਜਿਹੜਾ ਆ ਸੋਚਿਆ ਵੀ ਅੱਜ ਕਰਦੀ ਹਾਂ। ਬਾਕੀ ਰਾਣੀ ਖਾਂ ਦੇ ਜੀਜੇ ਅਤੇ ਇੱਕ ਇਹਨਾਂ ਦੀ ਕਿਤਾਬ ਮੈਂ ਹੋਰ ਮੰਗਵਾਈ ਸੀਗੀ, ਮੈਨੂੰ ਹੁਣ ਉਹਦਾ ਨਾਮ ਨਹੀਂ ਯਾਦ ਆ ਰਿਹਾ, ਓ ਮਾਈ ਗੋਡ ਕੀ ਸੀ, ਚਲੋ ਖੈਰ ਜਿਹੜੀ ਵੀ ਸੀਗੀ, ਉਹ ਵੀ ਦੋਨੋਂ ਜਿਹੜੀਆਂ ਕਿਤਾਬਾਂ ਉਹ ਮੈਂ ਜ਼ਰੂਰ ਪੜ੍ਹੂੰਗੀ। ਮਟਰ ਗਸ਼ਤੀ ਵੀ ਮੈਂ ਪੜ੍ਹ ਲਈ ਸੀ, ਕਿਉਂਕਿ ਜਿਨ੍ਹਾਂ ਦੇ ਮੈਂ ਰਿਵਿਊਜ਼ ਜ਼ਿਆਦਾ ਪੜ੍ਹਾਂ ਜਾਂ ਸੁਣਾਂ ਤਾਂ ਮੈਂ ਉਹ ਕਿਤਾਬਾਂ ਜ਼ਰੂਰ ਮੰਗਵਾਉਂਦੀ ਹੁੰਦੀ ਤਾਂ ਪੜ੍ਹਦੀ ਹੁੰਦੀ ਹਾਂ। ਤਾਂ ਇਹਦਾ ਮਤਲਬ ਪਲੀਜ਼ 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 ਤੁਸੀਂ ਕਦੀ ਇਹ ਨਾ ਸੋਚਿਆ ਕਰੋ ਕਿ ਮੈਂ ਕਿਸੇ ਦੀ ਐਡ ਕਰਦੀ ਹਾਂ। ਨਹੀਂ, ਮੈਨੂੰ ਨਾ ਕਿਤਾਬਾਂ ਪੜ੍ਹਨੀਆਂ ਅਤੇ ਉਹਨਾਂ ਦੇ ਰਿਵਿਊ ਕਰਨੇ ਤਾਂ ਚੰਗੇ ਲੱਗਦੇ ਕਿ ਆਹ ਕਿਤਾਬ ਭਾਈ ਤੁਹਾਡੇ ਵੀ ਪੜ੍ਹਨ ਵਾਲੀ ਆ, ਤੁਸੀਂ ਪੜ੍ਹੋ। ਸੋ ਜੇ ਕਿਸੇ ਦੀ ਕਿਤਾਬ ਮੈਨੂੰ ਚੰਗੀ ਨਹੀਂ ਲੱਗਦੀ ਤਾਂ ਮੈਂ ਉਹਦੇ 'ਤੇ ਬੋਲਣ ਦੇ ਨਾਲੋਂ ਚੁੱਪ ਹੋ ਜਾਣਾ ਜਿਹੜਾ ਆ ਉਹ ਜ਼ਿਆਦਾ ਵਧੀਆ ਸਮਝਦੀ ਹਾਂ ਕਿ ਚੁੱਪ ਹੋ ਜਾਓ, ਵੀ ਅਗਲੇ ਨੇ ਚਲੋ ਵਧੀਆ ਆਪਣੀ ਮਿਹਨਤ ਕੀਤੀ ਆ ਜਾਂ ਪਤਾ ਨਹੀਂ ਕੀ ਸੋਚ ਕੇ ਲਿਖੀ ਆ, ਉਹਦੇ 'ਤੇ ਆਪਾਂ ਕੋਈ ਟੀਕਾ ਟਿੱਪਣੀ ਨਹੀਂ ਕਰ ਸਕਦੇ। ਪਰ ਜਿਹੜੀਆਂ ਚੰਗੀਆਂ ਲੱਗੀਆਂ ਐਟਲੀਸਟ ਆਪਾਂ ਉਹਨਾਂ 'ਤੇ ਤਾਂ ਕਹਿ ਸਕਦੇ ਹਾਂ। ਅਤੇ ਦੂਜੀ ਗੱਲ ਹੋਰ, ਮੈਂ ਨਾ ਫੇਸਬੁੱਕ 'ਤੇ ਇੱਕ ਗਰੁੱਪ ਜੁਆਇਨ ਕੀਤਾ ਹੋਇਆ ਨਿਊ ਬੁੱਕ ਇਨ ਟਾਊਨ। ਜਿੰਨੇ ਵੀ ਪਾਠਕ ਵੀਰ ਇਹਨੂੰ ਸੁਣਦੇ ਹੋਣਗੇ ਉਹ ਜ਼ਰੂਰ ਸੁਣਿਓ ਕਿ ਉਹਦੇ ਵਿੱਚ ਮੇਰੇ ਖਿਆਲ ਨਾਲ ਪਤਾ ਨਹੀਂ ਕਿੰਨੇ ਸਾਰੇ ਮੈਂਬਰਸ ਜਿਹੜੇ ਉਹ ਜੁੜੇ ਹੋਏ ਆ, ਪਰ ਜਦੋਂ ਆਪਾਂ ਉਹਦੇ ਵਿੱਚ ਰਿਵਿਊ ਪਾਈਦਾ ਆ ਤੇ ਉਹਦੇ ਵਿੱਚ ਲਾਈਕ ਹੁੰਦੇ ਇੱਕ, ਦੋ, ਤਿੰਨ, ਚਾਰ, ਪੰਜ, ਕਮੈਂਟ ਹੁੰਦਾ ਇੱਕ ਜਾਂ ਕਈ ਵਾਰੀ ਹੁੰਦਾ ਹੀ ਨਹੀਂ। ਤਾਂ ਮੈਂ ਇਹ ਸੋਚਦੀ ਹੁੰਦੀ ਆ ਕਿ ਜੇਕਰ ਸਾਡੇ ਵਰਗੇ ਪਾਠਕ ਕਿਤਾਬਾਂ ਪੜ੍ਹ ਕੇ ਕਿਤਾਬਾਂ 'ਤੇ ਚਰਚਾ ਕਰਨ ਵੇਲੇ ਚੁੱਪ ਆ, ਤਾਂ ਆਮ ਜਨਤਾ ਜਿਨ੍ਹਾਂ ਨੂੰ ਅਸੀਂ ਕਹਿੰਦੇ ਕਿਤਾਬਾਂ ਨਾਲ ਜੁੜੋ, ਕਿ ਉਹ ਕਦੀ ਕਿਤਾਬਾਂ ਨਾਲ ਜੁੜ ਪਾਊਗੀ? ਕਦੀ ਵੀ ਨਹੀਂ ਜੁੜ ਪਾਊਗੀ। ਸੋ ਜੇਕਰ ਆਪਾਂ ਜਿਹੜੇ ਇਹੋ ਜਿਹੇ ਗਰੁੱਪ ਬਣਾਉਂਦੇ ਆ ਜਾਂ ਉਹਨਾਂ ਨੂੰ ਜੁਆਇਨ ਕਰਦੇ, ਉਹਨਾਂ 'ਚ ਸ਼ਾਮਿਲ ਹੁੰਦੇ ਆ, ਤਾਂ ਸਾਡਾ ਜਿਹੜਾ ਫਰਜ਼ ਬਣਦਾ ਆ, ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਹਰ ਕਿਤਾਬ 'ਤੇ ਜੇਕਰ ਕਿਸੇ ਨੇ ਕੋਈ ਰਿਵਿਊ ਮੇਰੇ ਵਰਗੇ ਨੇ ਕਿਸੇ ਨੇ ਲਿਖ ਕੇ ਪਾਇਆ ਆ ਤੇ ਅਸੀਂ ਉਹਨੂੰ ਪੜ੍ਹੀਏ, ਉਹਨੂੰ ਵਾਚੀਏ। ਜੇਕਰ ਉਹਦੇ ਵਿੱਚ ਕੋਈ ਗੱਲ ਚੰਗੀ ਨਹੀਂ ਲੱਗੀ ਤਾਂ ਅਸੀਂ ਉਹਦੇ 'ਤੇ ਟਿੱਪਣੀ ਕਰੀਏ, ਜੇਕਰ ਚੰਗੀ ਲੱਗੀ ਆ ਤਾਂ ਉਹਨੂੰ ਸ਼ਾਬਾਸ਼ੀ ਦਈਏ ਤਾਂ ਕਿ ਉਹ ਹੋਰ ਅੱਗੇ ਜਿਹੜਾ ਕਿਤਾਬਾਂ ਪੜ੍ਹ ਕੇ ਰਿਵਿਊ ਪਾ ਸਕੇ। ਸੋ ਜ਼ਰੂਰੀ ਨਹੀਂ ਨਿਊ ਬੁੱਕ ਇਨ ਟਾਊਨ ਦੀ ਗੱਲ ਕੀਤੀ ਆ, ਬਾਕੀ ਵੀ ਜਿਹੜੇ ਮੈਂ ਗਰੁੱਪ ਦੀ ਗੱਲ ਕਰਦੀ ਹਾਂ, ਬਹੁਤ ਸਾਰੇ ਗਰੁੱਪਸ ਆ ਜਿਹੜੇ ਕਿਤਾਬਾਂ ਨਾਲ ਸੰਬੰਧਿਤ ਆ, ਪਰ ਮੈਂ ਉਹਨਾਂ ਦਾ ਦੇਖਿਆ ਕਿ ਜਿਹੜੇ ਪਾਠਕ ਜਾਂ ਲੇਖਕ ਜਿਹੜੇ ਆਪ ਹੀ ਉਹ ਆਪਸ ਦੇ ਵਿੱਚ I don't know ਕਿਉਂ ਜਿਹੜੀ ਇੱਕ ਦੂਸਰੇ ਦੀ ਹੌਸਲਾ ਅਫਜ਼ਾਈ ਜਿਹੜੀ ਨਹੀਂ ਕਰਦੇ, ਜਿਹੜੀ ਕਿ ਕਰਨੀ ਚਾਹੀਦੀ ਆ, ਜਿਹਦੇ ਨਾਲ ਕਿ ਜਿਹੜੇ ਸਾਹਿਤ ਤੋਂ ਟੁੱਟ ਕੇ ਬੈਠੇ ਹੋਏ ਲੋਕ ਆ ਜਾਂ ਸਾਹਿਤ ਤੋਂ ਵੱਖਰੇ ਹੋਏ ਪਏ ਲੋਕ ਆ, ਉਹਦੇ ਨਾਲ ਜੁੜ ਜਾਣਗੇ। ਪਰ ਉਹ ਤੋਂ ਪਹਿਲਾਂ ਸਾਨੂੰ ਸਾਰਿਆਂ ਨੂੰ ਆਪਣੀ ਸੋਚ ਨੂੰ ਜੋੜਨਾ ਪੈਣਾ ਆ। ਤਾਂ ਇੱਕ ਲੇਖਕ ਇੱਕ ਪਾਠਕ ਦਾ ਜਿਹੜਾ ਰਿਸ਼ਤਾ ਆ ਨਾ, ਉਹ ਕਿਤਾਬ ਦੇ ਦੋ ਪੰਨਿਆਂ ਦੀ ਤਰ੍ਹਾਂ ਹੁੰਦਾ ਆ, ਜਿਹੜਾ ਕਿ ਇੱਕ ਦੂਸਰੇ ਤੋਂ ਵੱਖ ਹੋ ਕੇ ਵੀ ਵੱਖ ਨਹੀਂ ਔਰ ਇੱਕ ਦੂਸਰੇ ਤੇ ਹੀ ਨਿਰਭਰ ਆ। ਸੋ ਪਲੀਜ਼ ਜੇਕਰ ਤੁਸੀਂ ਕਿਸੇ ਵੀ ਕਿਤਾਬ ਦਾ ਰਿਵਿਊ ਕਰਦੇ ਆ ਤਾਂ ਉਹਦੇ ਤੇ ਵਿਚਾਰ ਚਰਚਾ ਜਿਹੜੀ ਖੁੱਲ੍ਹ ਕੇ ਕਰਿਆ ਕਰੋ, ਟੀਕਾ ਟਿੱਪਣੀ ਖੁੱਲ੍ਹ ਕੇ ਕਰਿਆ ਕਰੋ, ਆਲੋਚਨਾ ਜਾਂ ਆਲੋਚਨਾ ਖੁੱਲ੍ਹ ਕੇ ਕਰਿਆ ਕਰੋ। ਐਂਡ ਜੇ ਕੋਈ ਗਰੁੱਪ ਜੁਆਇਨ ਕਰਦੇ ਹੋ ਤਾਂ ਪਲੀਜ਼ ਉਸ ਗਰੁੱਪ ਨੂੰ ਜਿਹੜਾ ਆ ਉਹ ਸੋਹਣੇ ਤਰੀਕੇ ਨਾਲ ਚਲਾਉਣ ਦੇ ਲਈ ਆਪਣੀ ਬਣਦੀ ਜ਼ਿੰਮੇਵਾਰੀ ਜਿਹੜੀ as a member of the group ਆ, ਉਹਨੂੰ ਜਿਹੜਾ ਆ ਉਹ ਨਿਭਾਇਆ ਕਰੋ। ਸੋ ਬੰਦਾ ਕੇ ਨੌ ਤਰੀਕ ਬਹੁਤ ਸੋਹਣੀ ਕਿਤਾਬ ਆ। ਜੇਕਰ ਮੇਰੇ ਵਰਗਾ ਕੋਈ ਜਲੌਰ ਸਿੰਘ ਵਰਗੇ ਜਾਂ ਰੱਬੀ ਵਰਗੇ ਪਾਤਰ ਨੂੰ ਮਿਲਣਾ ਚਾਹੁੰਦਾ ਤਾਂ ਇਹ ਕਿਤਾਬ ਜਿਹੜੀ ਉਹ ਜ਼ਰੂਰ ਪੜ੍ਹੇ। Thank you so much.